ਹਾਂਜੀ ਬਾਬਿਓ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਨੇ ਬਾਬਿਆਂ ਦਾ ਸਾਰਿਆਂ ਦਾ? ਚੜ੍ਹਦੀਆਂ ਕਲਾ ਸਿੰਘੋ। ਆ ਬਾਬਿਓ, ਇੱਕ ਮਸਲਾ ਜਿਹਾ ਚੱਲਣ ਡਿਆ ਸੀ ਅਖੇ ਭਾਈ ਸਾਹਿਬ ਦੀ ਜਿਹੜੀ Khalsa ਵਹੀਰ ਚੱਲਦੀ, ਉਹਦੇ ਵਿੱਚ ਨਸ਼ਾ ਬੜਾ ਸੀ, ਸ਼ਰੇਆਮ ਨਸ਼ਾ ਭਾਈ ਸਾਹਿਬ ਕਰਦੇ ਸੀ, ਨਾਲ ਦੇ ਸਿੰਘ ਕਰਦੇ ਸੀ। ਉਹ ਇੱਕ ਹੈਗਾ ਕੁਲਜੀਤਾ ਨਕਲੀ ਨਿਹੰਗ, ਉਹ ਪਹਿਲਾਂ ਤਾਂ ਇਹ Khalsa ਵਹੀਰ ਦੇ ਵਿੱਚ ਰਹਿੰਦਾ ਰਿਹਾ ਜੇ, ਹੈਂ। ਪਹਿਲਾਂ ਭਾਈ ਸਾਹਿਬ, ਭਾਈ ਸਾਹਿਬ ਕਰਦਾ ਰਿਹਾ, ਵੀ ਨਾਲ ਰਹਿੰਦਾ ਰਿਹਾ ਪੂਰੀ Khalsa ਵਹੀਰ ਦੇ ਵਿੱਚ। ਤੇ ਪਤਾ ਨਹੀਂ ਉਹਨੂੰ Khalsa ਵਹੀਰ ਤੋਂ ਜਦੋਂ ਉਹ ਵਾਪਸ ਜਾਂਦਾ ਰਿਹਾ ਨਾ, ਤੇ ਜਦੋਂ ਹੁਣ ਭਾਈ ਸਾਹਿਬ ਦੇ ਆ ਵੱਡੇ ਭਰਾ ਜਿਹੜੇ ਹਰਪ੍ਰੀਤ ਸਿੰਘ ਫੜੇ ਗਏ, ਤੇ ਹੁਣ ਇਹਨੂੰ ਨਸ਼ੇ ਦਾ ਚੇਤਾ ਆ ਗਿਆ ਬਈ Khalsa ਵਹੀਰ ਚ ਅਖੇ ਨਸ਼ਾ ਹੀ ਬੜਾ ਵਰਤੀਂਦਾ ਸੀ। ਇਹ ਦੋਗਲਾ ਨਿਹੰਗ ਆ ਬਾਬੇ, ਦੋਗਲਾ ਨਿਹੰਗ, ਜਾਣ ਬੁੱਝ ਕੇ ਇਹ ਕੰਮ ਕਰਦੇ ਆ ਇਹ। ਠੀਕ ਆ ਨਾ, ਵਿਕੇ ਹੋਏ ਸਰਕਾਰੀ ਟਾਊਟ ਇਹ ਬੰਦੇ। ਆ ਇੱਕ ਅੱਜ ਮਖੂ ਨਾਲ ਇੰਟਰਵਿਊ ਇੱਕ ਵੀਰ ਨੇ ਕੀਤੀ, ਨੌਜਵਾਨ ਵੀਰ ਨੇ ਕੀਤੀ ਆ। ਉਹ ਮੇਰੇ ਹਿਸਾਬ 'ਚ ਉਹ ਸਰਸੇ ਦਾ ਕੋਈ ਪਿੰਡ ਸੀ, ਉੱਥੋਂ ਸੱਤ ਨੌਜਵਾਨ ਆਪਣੇ ਟਰੈਕਟਰ ਟਰਾਲੀ ਲੈ ਕੇ Khalsa ਵਹੀਰ ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਸ਼ੁਰੂ ਹੋਈ ਆ, ਉੱਥੋਂ ਲੈ ਕੇ ਤੇ ਕਹਿੰਦੇ ਅਸੀਂ ਸ੍ਰੀ ਮੁਕਤਸਰ ਸਾਹਿਬ ਦੇ ਮਾਘੀ ਦੇ ਮੇਲੇ ਤੱਕ ਨਾਲ ਆਏ ਆ। ਤੇ ਕਹਿੰਦੇ ਜਿਹੜੇ ਪੈਸਾ ਇਕੱਠਾ ਹੁੰਦਾ ਸੀ, ਉਹ ਪੈਸੇ ਦੇ ਨਾਲ ਟਰੈਕਟਰਾਂ, ਗੱਡੀਆਂ 'ਚ ਪੈਟਰੋਲ ਪੰਪਾਂ ਤੇ ਲਾ ਕੇ ਡੀਜ਼ਲ ਪਵਾਇਆ ਜਾਂਦਾ ਸੀ, ਠੀਕ ਆ ਕਿ ਨਹੀਂ? ਨਾ ਉੱਥੇ ਕਿ ਨਸ਼ਾ ਖਵਾਇਆ ਜਾਂਦਾ ਸੀ। ਇਹ ਸ਼ਰੇਆਮ ਉੱਥੇ ਝੂਠ ਮਾਰੀ ਜਾਂਦਾ ਬਾਬਾ, ਹੈਂ। ਉਹ ਸੱਤੇ ਜਿਹੜੇ ਸੱਤ ਮੁੰਡੇ ਸੀ ਨਾ, ਸਾਰੇ ਦੇ ਸਾਰੇ, ਸਾਰੇ ਦੇ ਸਾਰੇ ਮੁੰਡੇ ਉਹ ਨਸ਼ਾ ਛੱਡ ਕੇ ਆਏ ਆ, ਸਾਰੇ ਦੇ ਸਾਰੇ ਜਿੰਨੇ ਮੁੰਡੇ ਸੀ। ਉਹ ਸਾਰੇ ਦੇ ਸਾਰੇ ਨਸ਼ਾ ਛੱਡ ਕੇ ਉੱਥੋਂ ਆਏ ਆ। ਉਹ ਮੁੰਡੇ ਨੇ ਇੰਟਰਵਿਊ ਕੀਤੀ ਆ ਭਾਈ harpreetsinghmakhu ਨਾਲ ਚੈਨਲ ਦੇ ਉੱਤੇ, ਉਹ ਤੁਸੀਂ ਵੀ ਸੁਣ ਸਕਦੇ ਹੋ ਉੱਥੇ। ਤੇ ਇਹ ਦੋਗਲੇ ਕਿਰਦਾਰਾਂ ਵਾਲੇ ਪਹਿਲਾਂ ਨਾਲ ਰਹਿੰਦੇ ਰਹਿਣਗੇ, ਹੈਂ, ਜਿੰਦੀ ਖਾਣ ਲੱਗ ਪੈਣਗੇ, ਮੁੜ ਕੇ ਉਹਦੀ ਲੱਤ ਮਾਰ ਦੇਣਗੇ ਬਾਅਦ ਚ।
ਉਹਨੇ ਪੂਰੀ ਡਿਟੇਲ ਦੱਸੀ ਆ ਪੂਰੀ। ਉਹ ਆਂਹਦਾ ਤੁਸੀਂ ਚਿੱਟੇ ਦੀ ਗੱਲ ਕਰਦੇ ਹੋ, ਉੱਥੇ ਭੁੱਕੀ ਫੀਮ ਜਾਂ ਹੋਰ ਕੋਈ ਨਸ਼ਾ ਵੀ, ਕੋਈ ਨਸ਼ਾ ਹੈ ਹੀ ਨਹੀਂ ਸੀ। ਜਿੰਨੇ ਗੱਡੀਆਂ ਸੀ, ਜਿੰਨੇ ਟਰੈਕਟਰ ਸੀ, ਜਿੰਨੀਆਂ ਟਰਾਲੀਆਂ ਸੀ, ਜਿੰਨੇ ਮੋਟਰਸਾਈਕਲ ਸੀ, ਸਾਰੇ ਕੈਮਰੇ ਦੀ ਨਿਗਰਾਨੀ ਹੇਠ ਲੱਗਦੇ ਸੀ। ਠੀਕ ਆ ਨਾ? ਤੇ ਭੈਣ ਚੋ ਜਦੋਂ ਕਿਸੇ ਦੀ ਬਰਾਬਰੀ ਨਾ ਨਾ ਹੋਵੇ, ਜਦੋਂ ਕਿਸੇ ਬੰਦੇ ਦੀ ਬਰਾਬਰੀ ਹੋਵੇ ਨਾ, ਪਤਾ ਲੱਗੇ, ਮੁੜ ਕੇ ਉਹਦੀ ਬਦਨਾਮੀ ਸ਼ੁਰੂ ਕਰਨ ਲੱਗ ਜਾਓ ਉਸ ਬੰਦੇ ਦੀ। ਹੈਂ, ਇਹ ਕੁਲਜੀਤਾ ਜਿਹੜਾ ਇਹ, ਚਲੋ ਨਿਹੰਗ ਸ਼ਬਦ ਬੜਾ ਪਵਿੱਤਰ ਸ਼ਬਦ ਆ, ਆਪਾਂ ਇਹਨੂੰ ਆਂਹਦੇ ਨਹੀਂ, ਬਾਕੀ ਇਹ ਕੁਲਜੀਤ ਆ ਜਿਹੜਾ, ਇਹ ਪਹਿਲਾਂ ਕਿੱਥੇ ਗਿਆ ਸੀ? ਹੈਂ, ਸਾਲ ਡੇਢ ਸਾਲ ਹੋ ਗਿਆ, ਉਦੋਂ ਕਿਉਂ ਨਹੀਂ ਬੋਲਿਆ ਇਹ? ਹੈਂ, ਵੀ ਅੰਮ੍ਰਿਤਪਾਲ ਸਿੰਘ ਆਹ ਨਸ਼ਾ ਕਰਦਾ, ਨਾਲ ਦੇ ਆਹ ਨਸ਼ਾ ਕਰਦੇ, ਅੱਜ ਇਹ ਬੋਲੀ ਜਾਂਦਾ ਬੰਦਾ। ਕਰ ਦਿਓ ਬਾਬੇ, ਸ਼ੇਅਰ ਕਰ ਦਿਓ ਵੀਡੀਓ ਨੂੰ ਮੇਰੇ ਭਰਾ, ਸਾਰੇ ਵੀਰ ਜਿਹੜੇ ਪਿਆਰ ਕਰਨ ਵਾਲੇ ਨਾਲ ਜੁੜੇ ਹੋ ਨਾ, ਜਰੂਰ ਸ਼ੇਅਰ ਕਰੋ। ਬਾਬੇ, ਇਹ ਬੰਦਾ ਝੂਠ ਬੋਲਦਾ ਜੇ, ਬਹੁਤ ਜ਼ਿਆਦਾ ਝੂਠ ਬੋਲਦਾ। ਇਹ ਨਕਲੀ ਨਿਹੰਗ, ਵੇਖਿਆ ਹੋਣਾ ਤੁਸੀਂ ਵੀ ਇਹ ਬੀਜੇਪੀ ਦੇ ਵਿੱਚ ਵੀ ਫਿਰਦਾ ਸੀ ਇਹ ਬੰਦਾ, ਪਤਾ ਹੋਣਾ ਤੁਹਾਨੂੰ, ਇਹਦੀਆਂ ਫੋਟੋਆਂ ਕਿੰਨੀਆਂ ਵਾਇਰਲ ਹੋਈਆਂ ਸੀ। ਇਹ ਬੀਜੇਪੀ ਦੇ ਵਿੱਚ ਵੀ ਫਿਰਦਾ ਸੀ ਇਹ ਬੰਦਾ। ਜਿਹੜੇ ਨੌਜਵਾਨ ਨਸ਼ਾ ਛੱਡ ਕੇ ਆਪਣੇ ਘਰਾਂ 'ਚ ਬੈਠੇ ਆ, ਜਿਨ੍ਹਾਂ ਦੇ ਘਰ ਵਸ ਗਏ, ਕਈ ਮੁੰਡੇ ਉਹ ਕੈਨੇਡਾ ਵੀ ਨਾਲ ਚਲੇ ਗਏ ਆ। ਦੱਸੋ, ਮਾੜਾ ਕੰਮ ਹੋ ਗਿਆ? ਅੱਜ ਨਿੰਦਣ ਨੂੰ ਫਿਰਦੇ ਆ ਕਿ Khalsa ਵਹੀਰ ਵੀ ਨਸ਼ਾ ਹੀ ਬੜਾ ਸੀ ਉੱਥੇ, ਨਸ਼ਾ ਕਰਦੀ। ਹੁਣ ਬੋਲ ਨਾ ਵੀ ਉਹ ਮੁੰਡਿਆਂ ਨੇ ਜਵਾਬ ਦਿੱਤਾ ਖੁਦ ਕੋਲੇ ਆ ਕੇ। ਹੁਣ ਹੈ ਗੱਲਾਂ ਦਾ ਜਵਾਬ ਹੁਣ? ਹਾਂ ਬਾਬਿਓ, ਕਰੋ ਸ਼ੇਅਰ ਸਾਰੇ ਭਰਾ ਜਰੂਰ। ਤੂੰ ਵਿਚਾਲੇ ਤੁਰੀ ਆ, ਤੂੰ ਪਾਸੇ ਨਹੀਂ ਹੋ ਜਾਂਦੇ।